ਅੱਜ ਆਪਾਂ ਗੱਲ ਕਰਦੇ ਹਾਂ ਬਲਵਿੰਦਰ ਸਿੰਘ ਜਟਾਣਾ ਬਾਰੇ। ਬਲਵਿੰਦਰ ਸਿੰਘ ਜਟਾਣਾ ਉਹ ਸ਼ਖਸ ਸੀ ਜਿਸ ਨੇ ਐਸ ਵਾਈ ਐਲ ਨਹਿਰ ਤੇ ਪਾਬੰਦੀ ਲਾਈ ਸੀਗੀ। ਪਾਬੰਦੀ ਕਿਵੇਂ ਲਾਈ ਸੀਗੀ? ਜਿਹੜੇ ਐਸ ਵਾਈ ਐਲ ਨਹਿਰ ਦੇ ਮੇਨ ਦੋ ਇੰਜੀਨੀਅਰ ਸੀਗੇ, ਉਹਨਾਂ ਦੇ ਮੇਨ ਮੀਟਿੰਗ ਵਾਲੇ ਦਫ਼ਤਰ ਵਿੱਚ ਜਾ ਕੇ ਗੋਲੀਆਂ ਮਾਰੀਆਂ ਸੀਗੀਆਂ ਉਹਨਾਂ ਨੇ ਤੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ। ਤੇ ਉੱਥੋਂ ਇੱਦਾਂ ਆਏ ਸੀਗੇ ਜਿਵੇਂ ਕਿ ਇਹ ਚੀਜ਼ ਦਾ ਖੌਫ ਹੀ ਨਹੀਂ ਹੁੰਦਾ ਇਹਨਾਂ ਨੂੰ। ਕਹਿਣ ਦਾ ਮਤਲਬ ਟੌਰ ਨਾਲ ਆਪਦਾ, ਠੀਕ ਆ, ਕੋਈ ਆਏਂ ਨਹੀਂ ਸੀ, ਡਰ ਨਹੀਂ ਸੀਗਾ ਕਿਸੇ ਗੱਲ ਦਾ ਕਿ ਅਸੀਂ ਬੰਦਾ ਮਾਰਿਆ ਜਾਂ ਕੋਈ ਹੋਰ ਕੀਤਾ। ਇਹਨਾਂ ਨੂੰ ਆਪਣੇ ਆਪ 'ਤੇ ਗਰਵ ਸੀਗਾ ਕਿ ਅਸੀਂ ਪੰਜਾਬ ਦੇ ਲਈ ਕੁਛ ਕੀਤਾ, ਪੰਜਾਬ ਦਾ ਪਾਣੀ ਹਰਿਆਣੇ ਨੂੰ ਜਾਣ ਤੋਂ ਬਚਾਇਆ, ਠੀਕ ਹੈ। ਜੇ ਐਸ ਵਾਈ ਐਲ ਨਹਿਰ ਪੂਰੀ ਹੋ ਜਾਂਦੀ ਤਾਂ, ਠੀਕ ਹੈ, ਪੰਜਾਬ ਦਾ ਪਾਣੀ ਫ੍ਰੀ ਜਾਣਾ ਸੀਗਾ ਹਰਿਆਣੇ ਤੇ ਰਾਜਸਥਾਨ ਨੂੰ, ਉਸ ਤੋਂ ਬਾਅਦ ਵੰਡਿਆ ਜਾਣਾ ਸੀਗਾ, ਠੀਕ ਆ। ਤੇ ਇਹ ਸ਼ਖਸ ਨੇ ਨਾ ਆਵਾਜ਼ ਵੀ ਉਠਾਈ ਹੋਣੀ ਆ, ਬਹੁਤ ਕੁਛ ਕੀਤਾ ਹੋਣਾ, ਇੱਦਾਂ ਨਹੀਂ ਕਿ ਸਿੱਧੇ ਜਾ ਕੇ ਉਹਨਾਂ ਨੂੰ ਠੋਕ ਮਾਰ ਹੀ ਦਿੱਤਾ ਹੋਣਾ, ਠੀਕ ਆ। ਜਦੋਂ ਕੋਈ ਸੁਣਵਾਈ ਕਹਿੰਦੇ ਨਹੀਂ ਸੁਣੀ ਜਾਂਦੀ ਹੈ ਨਾ ਕਿਸੇ ਵੀ ਅਦਾਲਤ ਜਾਂ ਕਚਹਿਰੀ ਵਿੱਚ, ਤੇ ਉਦੋਂ ਬੰਦਾ ਇੱਦਾਂ ਦੇ ਕਦਮ ਚੱਕਦਾ। ਤੇ ਮੇਰੀ ਨਿਗਾਹ ਦੇ ਵਿੱਚ ਇਹ ਬੱਬਰ ਸ਼ੇਰ ਸੀਗਾ ਬਈ, ਜਿਹਨੇ ਇਹ ਕਦਮ ਚੁੱਕਿਆ, ਠੀਕ ਹੈ, ਤੇ ਪੰਜਾਬ ਦਾ ਪਾਣੀ ਬਚਾਇਆ। ਤੇ ਜੇ ਪੰਜਾਬ ਦਾ ਪਾਣੀ ਉਹ ਐਸ ਵਾਈ ਐਲ ਨਹਿਰ ਦੇ ਰਾਹੀਂ ਹਰਿਆਣੇ ਨੂੰ ਜਾਂਦਾ ਨਾ, ਤਾਂ ਪੰਜਾਬ ਦੀ ਅੱਧੀ ਕਿਸਾਨੀ ਰੁਲ ਜਾਣੀ ਸੀਗੀ, ਪਾਣੀ ਤੋਂ ਵਾਂਝੇ ਰਹਿ ਜਾਣੇ ਸੀਗੇ ਮਾੜੇ ਕਿਸਾਨ, ਠੀਕ ਹੈ ਨਾ। ਤੇ ਇਸ ਲਈ ਬਲਵਿੰਦਰ ਸਿੰਘ ਜਟਾਣੇ ਨੂੰ ਆਪਾਂ ਨੂੰ ਬਈ ਸਲੂਟ ਕਰਨਾ ਚਾਹੀਦਾ। ਇਹ ਬਾਈ ਦਾ ਆਦਰ ਮਾਣ ਆ ਨਾ ਆਪਦੇ ਦਿਲ ਵਿੱਚ ਯਾਰ। ਹੁਣ ਬਾਈ ਤਾਂ ਨਾ ਜਿਵੇਂ ਹੈ ਨਹੀਂ ਨਾ ਬਲਵਿੰਦਰ ਸਿੰਘ ਜਟਾਣਾ, ਹੁਣ ਉਹਨਾਂ ਨੂੰ ਤਾਂ ਗੋਲੀਆਂ ਮਾਰ ਕੇ ਪੁਲਿਸ ਨੇ ਐਨਕਾਊਂਟਰ ਕਰਤਾ ਸੀਗਾ, ਹਨਾ। ਤੇ ਤਾਂਹੀਓ ਆਪਾਂ ਕਹਿੰਦੇ ਹਾਂ ਬਈ ਜਿਹਨੇ ਪੰਜਾਬ ਦੇ ਲਈ ਕੁਛ ਵੀ ਕੀਤਾ ਹੁੰਦਾ ਨਾ, ਤੇ ਉਹਨੂੰ ਬਈ ਇੱਜ਼ਤ ਦਿਆ ਕਰੋ, ਠੀਕ ਆ। ਤੇ ਐਵੇਂ ਹੁਣ ਯਾਰ ਸਰਕਾਰਾਂ ਤਾਂ ਪਹਿਲਾਂ ਤੋਂ ਭੰਡਦੀਆਂ ਆਈਆਂ, ਠੀਕ ਆ, ਭੰਡੀਆਂ ਦੇ। ਹੁਣ ਐਸ ਵਾਈ ਐਲ ਦੀ ਨੀਂਹ ਵੀ ਇੰਦਰਾ ਗਾਂਧੀ ਨੇ ਤੇ ਬਰਨਾਲਾ ਸਰਕਾਰ ਨੇ ਰੱਖੀ ਸੀਗੀ। ਸਰਕਾਰਾਂ ਹੀ ਉਹ ਕਰਦੀਆਂ ਸੀਗੀਆਂ ਨਾ ਉਦੋਂ ਵੀ। ਤੇ ਜਦੋਂ ਕੋਈ ਕਹਿੰਦਾ ਮਤਲਬ ਨਹੀਂ ਕੁਛ ਸੁਣਿਆ ਗਿਆ ਜੀ, ਤਾਂ ਫੇਰ ਹੀ ਇੱਦਾਂ ਦਾ ਕਦਮ ਚੱਕਦਾ ਹੁੰਦਾ ਬੰਦਾ। ਤੇ ਫੇਰ ਹੀ ਕਹਿੰਦਾ ਮਤਲਬ ਬਲਵਿੰਦਰ ਸਿੰਘ ਜਟਾਣਾ ਨੇ ਇਹ ਕਦਮ ਚੁੱਕਿਆ ਸੀ ਤੇ ਉਹਦੇ ਚਾਰ ਸਾਥੀਆਂ ਨੇ, ਤੇ ਬੱਬਰ ਸ਼ੇਰ ਸੀਗੇ ਬਾਈ ਮੇਰੀ ਨਿਗਾਹ ਦੇ ਵਿੱਚ। ਤੇ ਧੰਨਵਾਦ, ਤੇ ਵੀਡੀਓ ਚੰਗੀ ਲੱਗੀ।